Punjab ਦੇ ਸਾਬਕਾ ਮੁੱਖ ਮੰਤਰੀ ਅਤੇ ਤਾਮਿਲਨਾਡੂ ਦੇ ਸਾਬਕਾ ਗਵਰਨਰ ਅਤੇ ਸਾਂਝੇ ਮੋਰਚੇ ਦੇ ਸਰਪ੍ਰਸਤ ਸੁਰਜੀਤ ਸਿੰਘ ਬਰਨਾਲਾ ਅਤੇ ਉਹਨਾਂ ਦੀ ਪਤਨੀ ਸੁਰਜੀਤ ਕੌਰ ਬਰਨਾਲਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਵੱਲੋਂ ਨਾਭਾ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਕਿਹਾ ਕਿ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਨ ਦੇ ਲਾਇਕ ਨਹੀਂ ਹਨ। ਉਹਨਾਂ ਦੋਸ਼ ਲਾਉਂਦਿਆਂ ਕਿਹਾ ਕਿ Punjab ਵਿੱਚ ਅਕਾਲੀ ਭਾਜਪਾ ਸਰਕਾਰ ਨੇ ਰੇਤਾ, ਕੇਬਲ ਅਤੇ ਟਰਾਂਸਪੋਰਟ ਤੋਂ ਇਲਾਵਾ ਹਰ ਚੀਜ਼ ਤੇ ਆਪਣਾ ਕਬਜ਼ਾ ਕੀਤਾ ਹੋਇਆ ਹੈ। ਇਸ ਸਰਕਾਰ ਤੋਂ ਹਰ ਵਰਗ ਦੁਖੀ ਹੈ। ਉਹਨਾਂ ਕਿਹਾ ਕਿ 25 ਅਗਸਤ ਨੂੰ ਸਵਰਗੀ ਸੰਤ ਲੌਂਗੋਵਾਲ ਦੀ ਬਰਸੀ ਸਾਂਝਾ ਮੋਰਚਾ ਇਕੱਠਾ ਹੋ ਕੇ ਮਨਾਏਗਾ।
ਬਣੀਆਂ ਸੀ ਉਦੋਂ ਵੀ ਪਤਾ ਸੀ ਕਿ ਕਲੋਨੀਆਂ ਬਣ ਰਹੀਆਂ, ਉਦੋਂ ਸੀਵਰੇਜ ਡਿਸਟ੍ਰਿਕਟ ਵਾਈਜ਼ ਤੇ ਸਾਡੇ ਵਰਕਰ ਇਕੱਠੇ ਹੋ ਰਹੇ ਹੈ, ਸਾਰੇ ਇਕੱਠੇ ਕਰ ਰਹੇ ਹਾਂ, ਕਿਉਂਕਿ ਅਸੀਂ ਹਰੇਕ ਵਾਰੀ ਮਨਾਉਂਦੇ ਹਾਂ ਤੇ 20-25 ਹਜ਼ਾਰ ਦਾ ਇਕੱਠ ਸਾਡਾ ਉੱਥੇ ਹੋ ਜਾਂਦਾ। ਸੋ ਇਸ ਕਰਕੇ ਇੱਥੇ ਵੀ ਅੱਜ ਇਸੇ ਕਰਕੇ ਮੈਂ ਰੁਕੀ ਹਾਂ ਵੀ ਇੱਥੇ ਵਰਕਰਾਂ ਨੂੰ ਕਹੀਏ ਵੀ ਆਪਣੀਆਂ ਆਪਣੀਆਂ ਡਿਊਟੀਆਂ ਸਾਂਭੋ ਤੇ 5 ਤਰੀਕ ਨੂੰ ਸਾਡੇ ਬਰਨਾਲੇ ਉੱਥੇ ਜਦ ਸਾਰੇ ਜ਼ਿਲ੍ਹਿਆਂ ਦੇ ਸਾਡੇ ਵੀ ਅਹੁਦੇਦਾਰ ਹੈ, ਉਹ ਸਾਰੇ ਉੱਥੇ ਆ ਰਹੇ ਹੈ, ਉੱਥੇ ਰਣਨੀਤੀ ਲਿਖੀ ਜਾਏਗੀ। 10 ਸਾਲ ਤਾਂ ਉਹਨਾਂ ਨੇ ਮਨਾਈ ਹੋਈ ਨਹੀਂ, ਉਸ ਤੋਂ ਬਾਅਦ ਹੁਣ ਮਨਾਉਣ ਲੱਗੇ ਹਾਂ, ਬਸ ਉਹਦੇ ਬਾਰੇ ਮੈਂ ਕੀ ਕਹਿ ਸਕਦਾ।
ਇਕੱਠੇ ਕਰੋਗੇ ਫੰਕਸ਼ਨ?
ਹਾਂ, ਸਾਂਝਾ ਮੋਰਚਾ ਪਿਛਲੇ ਸਾਲ ਵੀ ਅਸੀਂ ਇਕੱਠਿਆਂ ਨੇ ਕੀਤੀ ਸੀ, ਇਸ ਵਾਰ ਵੀ ਇਕੱਠੇ ਕਰਾਂਗੇ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।